Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਦਿੱਲੀ ਵਿਖੇ ਲੱਗਣ ਵਾਲੇ ਮੋਰਚੇ ਦੀਆਂ ਤਿਆਰੀਆਂ ਸ਼ੁਰੂ। ਸਜ਼ਾਵਾਂ ਕੱਟ ਚੁੱਕੇ ਹਰ ਇੱਕ ਵਿਅਕਤੀ ਨੂੰ ਰਿਹਾ ਕਰਵਾਉਣ ਲਈ ਸਰਕਾਰ ਨਹੀਂ ਦੇ ਰਹੀ ਧਿਆਨ। ਅੱਜ ਜ਼ਿਲ੍ਹਾ ਤਰਨਤਾਰਨ ਦੇ ਅੰਦਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਯੂਨੀਅਨ ਦੇ ਸੀਨੀਅਰ ਆਗੂ ਮਿਹਰ ਸਿੰਘ ਤਲਵੰਡੀ ਵੱਲੋਂ ਕਿਸਾਨਾਂ ਨੂੰ ਜਾਗਰੂਕ ਕਰਨ ਲਈ ਪਿੰਡੋਂ ਪਿੰਡਾਂ ਵਿੱਚ ਨੁੱਕੜ ਮੀਟਿੰਗਾਂ ਵੱਡੇ ਪੱਧਰ ਤੇ ਕੀਤੀਆਂ ਜਾ ਰਹੀਆਂ ਹਨ, ਜਿਸ ਤਹਿਤ ਹਲਕਾ ਖੇਮਕਰਨ ਦੇ ਅਧੀਨ ਪੈਂਦੇ ਪਿੰਡ ਰਾਜੋਕੇ ਨੁੱਕੜ ਮੀਟਿੰਗ ਕੀਤੀ ਗਈ ਅਤੇ ਮੌਜੂਦਾ ਸਰਕਾਰ ਅਤੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਤੇ ਭਾਰੀ ਨਾਅਰੇਬਾਜ਼ੀ ਕੀਤੀ ਗਈ। ਤਲਵੰਡੀ ਨੇ ਦੱਸਿਆ ਕਿ ਜੋ ਵੀ ਜੇਲ੍ਹਾਂ ਵਿੱਚ ਸਜ਼ਾਵਾਂ ਕੱਟ ਚੁੱਕੇ ਹਨ, ਹਰ ਇੱਕ ਵਿਅਕਤੀ ਨੂੰ ਉਹਨਾਂ ਦੀ ਰਿਹਾਈ ਦਿੱਤੀ ਜਾਵੇ ਅਤੇ ਆਪਣੀਆਂ ਸਰਕਾਰਾਂ ਵੱਲੋਂ ਕਿਸਾਨ ਮਜ਼ਦੂਰਾਂ ਦੀਆਂ ਹੱਕੀ ਮੰਗਾਂ ਨੂੰ ਲਾਗੂ ਨਹੀਂ ਕਰ ਰਹੀ, ਉਹਨਾਂ ਨੂੰ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਬਹੁਤ ਵੱਡੇ ਪੱਧਰ ਤੇ ਦਿੱਲੀ ਵਿਖੇ ਰੈਲੀ ਅਤੇ ਧਰਨੇ ਲਗਾਉਣ ਸੰਬੰਧੀ ਨੂੰ ਲੈ ਕੇ ਹੁਣ ਤੋਂ ਪਿੰਡੋਂ ਪਿੰਡਾਂ ਵਿੱਚ ਕਿਸਾਨਾਂ ਨਾਲ ਨੁੱਕੜ ਮੀਟਿੰਗ ਕੀਤੀਆਂ ਜਾ ਰਹੀਆਂ ਹਨ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ।
ਵੇਖੋ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ ਬੋਲਦਾ ਵਾਂ। ਗੱਲ ਸਿੱਖ ਆ ਨਾ ਸਿੱਖਿਆ ਦਾ, ਕਿ ਜਿਹਦੇ ਕੋਲ ਚੰਗੀ ਸਿੱਖਿਆ ਉਹ ਸਿੱਖ ਵਾ। ਠੀਕ ਆ, ਸਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਰਪਾ ਕੀਤੀ ਸਾਡੇ ਤੇ, ਸਾਨੂੰ ਇੱਕ ਲਿਬਾਸ ਦਿੱਤਾ ਵਾ, ਇੱਕ ਚਿਹਰਾ ਮੋਹਰਾ ਦਿੱਤਾ ਸਿੱਖੀ ਦਾ, ਉਹਦੇ ਤੇ ਪ੍ਰਤੱਖ ਆ। ਪਰ ਘੱਟ ਗਿਣਤੀਆਂ ਦੇ ਨਾਲ ਅੱਜ ਨਹੀਂ, ਜਦੋਂ ਤੋਂ ਸ੍ਰਿਸ਼ਟੀ ਚੱਲੀ ਇਹ ਧੱਕਾ ਹੁੰਦਾ ਆ ਤੇ ਲੋਕ ਸਹਿੰਦੇ ਆ। ਇਹ ਕਰੋੜਾਂ ਲੋਕਾਂ ਨੇ ਇਹ ਸਾਈਨ ਕਰਕੇ ਦਿੱਤੇ ਆ ਰਾਸ਼ਟਰਪਤੀ ਨੂੰ ਕਿ ਜਿਹੜੇ ਨਜਾਇਜ਼ ਲੋਕ ਜੇਲ੍ਹਾਂ ਦੇ ਵਿੱਚ ਬੰਦ ਆ, ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕੀਤੀਆਂ, ਉਹ ਭਾਵੇਂ ਕਿਸੇ ਵੀ ਧਰਮ ਦੇ ਨਾਲ ਆ, ਭਾਵੇਂ ਉਹ ਸਿੱਖ ਆ, ਈਸਾਈ ਆ, ਮੁਸਲਮਾਨ ਆ, ਹਿੰਦੂ ਆ, ਕੋਈ ਵੀ ਆ, ਤੇ ਉਹਦੀ ਜਿਹੜੀ ਉਹ ਆਪਣੀ ਜਿੰਨੀ ਬਣਦੀ ਸਜ਼ਾ ਕੱਟ ਚੁੱਕਾ ਵਾ ਤੇ ਉਹਨੂੰ ਰਿਹਾ ਕਰ ਦੇਣਾ ਚਾਹੀਦਾ ਵਾ। ਪਰ ਜਿਹੜੀਆਂ ਸਰਕਾਰਾਂ ਵਾ, ਇਹ ਗੁੰਡਿਆਂ ਦੀਆਂ ਵਾ, ਇਹ ਚੋਰਾਂ ਦੀਆਂ ਵਾ, ਚੋਰਾਂ ਤੇ ਗੁੰਡਿਆਂ ਨੂੰ ਪਾਲਣ ਡਈਆਂ ਵਾ, ਤੇ ਜਿਹੜਾ ਸੱਚ ਦੀ ਗੱਲ ਕਰਦਾ ਉਹਨੂੰ ਚੁੱਕ ਕੇ ਜੇਲ੍ਹ ਸੁੱਟਣ ਡਈਆਂ। ਇਹਦੇ ਖਿਲਾਫ ਪੂਰੇ ਪੰਜਾਬ ਨਹੀਂ, ਪੂਰੇ ਭਾਰਤ ਦੇ ਵਿੱਚ ਵੱਡਾ ਸੰਘਰਸ਼ ਫੇਰ ਹੋਣ ਜਾ ਰਿਹਾ ਵਾ। ਜਿਵੇਂ ਕਿ ਅਸੀਂ ਪਿੱਛੇ ਤੇਰਾਂ ਮਹੀਨੇ ਦਿੱਲੀ ਦੇ ਵਿੱਚ ਮੋਰਚਾ ਲੜ ਕੇ ਆਏ ਸਾਂ ਅੰਦੋਲਨਾਂ ਤੇ, ਵੱਡਾ ਅੰਦੋਲਨ ਕੀਤਾ। ਐਮਐਸਪੀ ਵਰਗੇ ਸਾਡੇ ਨਾਲ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਐਮਐਸਪੀ ਵੀ ਜਾਰੀ ਕਰਾਂਗੇ, ਗਰੀਬ ਦੀ ਦਿਹਾੜੀ ਵੀ ਦੁੱਗਣੀ ਕਰਾਂਗੇ, ਮਹਿੰਗਾਈ ਭੱਤਾ ਵੀ ਦੇਵਾਂਗੇ ਤੇ ਪਿਲਸ਼ਨਾਂ ਵੀ ਦੇਵਾਂਗੇ, ਪਰ ਕੁਛ ਨਹੀਂ ਕਿਸੇ ਨੂੰ ਅਜੇ ਤੱਕ ਮਿਲਿਆ। ਜਿਵੇਂ ਇੱਕ ਬਟਾ ਦੋ ਦਾ ਹਿੱਸਾ ਵਾ ਵੀ ਹਰ ਜਿਹੜਾ ਸਤਾਰਾਂ ਕਿੱਲੇ ਤੋਂ ਬਾਅਦ ਜਿਹਦੇ ਕੋਲ ਪੈਲੀ ਆ ਉਹਦੀ ਵੰਡ ਕਰਾਂਗੇ, ਪਰ ਸਰਕਾਰ ਕਿਤੇ ਵੀ ਕੁਝ ਨਹੀਂ ਬੋਲੀ। ਤੇਰਾਂ ਮਹੀਨੇ ਉੱਥੇ ਲਾ ਕੇ ਆਏ, ਸਾਢੇ ਸੱਤ ਸੌ ਸ਼ਹੀਦ ਕਰਾ ਕੇ, ਜਿਹਦੇ ਵਿੱਚ ਸਤਿਕਾਰਯੋਗ ਕਿਸਾਨ ਵੀ ਆ, ਮਜ਼ਦੂਰ ਵੀ ਆ, ਦੁਕਾਨਦਾਰ ਵੀ ਆ, ਮੁਲਾਜ਼ਮ ਵੀ ਆ, ਸਾਰਿਆਂ ਨੇ ਉੱਥੇ ਪੂਰਾ ਯੋਗਦਾਨ ਪਾਇਆ।
ਸਰਕਾਰ ਉਹਨਾਂ ਗੱਲਾਂ ਤੋਂ ਭੱਜ ਚੁੱਕੀ ਆ। ਉਹਦੇ ਸਬੰਧ ਵਿੱਚ ਵੀ ਅੱਜ ਅਸੀਂ ਪਿੰਡਾਂ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਮੀਟਿੰਗਾਂ ਲਾ ਕੇ, ਜਿਵੇਂ ਅੱਜ ਅਸੀਂ ਪਿੰਡ ਰਾਜੋ ਵਿੱਚ ਖਲੋਤੇ ਆ, ਮੀਟਿੰਗ ਲਾਈ ਆ, ਸਾਡੀ ਵਧੀਆ ਟੀਮ ਚੱਲਦੀ ਇੱਥੇ। ਦੋ ਤਰੀਕ ਨੂੰ ਅਸੀਂ, ਯਾਨੀ ਕਿ ਦੋ ਜਨਵਰੀ ਨੂੰ ਅਸੀਂ ਜੰਡਿਆਲਾ ਗੁਰੂ ਕੇ ਵਿਖੇ ਵੱਡਾ ਇਕੱਠ ਕਰਨ ਲੱਗੇ ਹਾਂ। ਦਿੱਲੀ ਨੂੰ ਕੂਚ ਕਰਾਂਗੇ ਉਹ ਇਕੱਠ ਕਰਕੇ। ਬਰਨਾਲੇ ਵਿੱਚ ਅਸੀਂ ਛੇ ਤਰੀਕ ਨੂੰ ਕਰਾਂਗੇ ਇਕੱਠ। ਪੰਜਾਬ ਵਿੱਚ ਦੋ ਵੱਡੇ ਇਕੱਠ ਕਰਕੇ ਉਹਦੀਆਂ ਤਿਆਰੀਆਂ ਕਰ ਰਹੇ ਹਾਂ। ਉਹਦੇ ਸਬੰਧ ਵਿੱਚ ਪਿੰਡਾਂ ਵਿੱਚ ਮੀਟਿੰਗਾਂ ਲਾ ਰਹੇ ਹਾਂ, ਮੀਟਿੰਗਾਂ ਲਾ ਕੇ ਤਿਆਰੀਆਂ ਵਾ ਸਾਡੀਆਂ। ਪੰਜਾਬ ਦੀ ਸਰਕਾਰ ਜਿਹੜੀ ਆ, ਇਹਨੇ ਬਿਲਕੁਲ ਚਿਹਰਾ ਮੋਹਰਾ ਸਾਹਮਣੇ ਆ ਗਿਆ ਕਿ ਦੋ ਛੱਡ ਕੇ ਤੀਜੇ ਨੂੰ ਲਿਆਂਦਾ ਕਿ ਸ਼ਾਇਦ ਸਾਡੀ ਹੋਣੀ ਭਾਵੇਂ ਲਿਖੀ ਜਾਵੇ, ਪਰ ਇਹ ਸਰਕਾਰ ਨੇ ਬਿਲਕੁਲ ਹਰ ਪਾਸੋਂ ਮਾਂਜਾ ਮਾਰਤਾ। ਡੇਢ ਮਹੀਨਾ ਹੋ ਗਿਆ ਵਾ, ਕੋਲ ਦਫ਼ਤਰ ਬੰਦ ਪਿਆ ਵਾ, ਕਰਮਚਾਰੀ ਸਾਰੇ ਜਿੰਨੇ ਵੀ ਹੈਗੇ ਆ ਉਹ ਧਰਨਿਆਂ ਤੇ ਬੈਠੇ ਆ, ਲੋਕ ਪਰੇਸ਼ਾਨ, ਕਿਸੇ ਨੂੰ ਕੋਈ ਦਵਾ ਨਹੀਂ ਮੇਰੀ, ਕੋਈ ਸਰਕਾਰੀ ਦਫ਼ਤਰ ਖੁੱਲ੍ਹਾ ਨਹੀਂ ਗਾ, ਲੋਕ ਦਰ ਦੇ ਠੋਕਰਾਂ ਖਾਣ ਡਏ ਆ। ਭਗਵੰਤ ਮਾਨ ਸਰਕਾਰ ਨੂੰ ਵੀ ਚਾਹੀਦਾ ਵਾ ਕਿ ਕਿਤੇ ਇਹ ਨਾ ਹੋਵੇ ਜਿਹੜਾ ਦਿੱਲੀ ਵਾਲਾ ਮੋਰਚਾ ਵਾ ਉਹ ਇਹ ਲੋਕ ਪੰਜਾਬ 'ਚ ਹੀ ਖੋਲ੍ਹ ਦੇਣ, ਕਿਉਂਕਿ ਇੰਨੇ ਪੰਜਾਬ 'ਚ ਲੋਕ ਦੁਖੀ ਹੋ ਚੁੱਕੇ ਆ। ਇਹਦੇ ਤੇ ਭਗਵੰਤ ਮਾਨ ਸਰਕਾਰ ਹੀ ਵਿਚਾਰ ਕਰੇ ਤੇ ਮੋਦੀ ਸਰਕਾਰ ਵਿਚਾਰ ਕਰੇ। ਜੇ ਨਾ ਵਿਚਾਰ ਕੀਤੀ, ਕਿਸਾਨਾਂ ਤੇ ਮਜ਼ਦੂਰਾਂ ਨੂੰ ਅਖੋਲਿਓ ਕੀਤਾ ਤੇ ਆਉਣ ਵਾਲੇ ਸਮੇਂ 'ਚ ਵੱਡਾ ਖਮਿਆਜਾ ਭੁਗਤਣਾ ਪਊਗਾ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੇਵਾਦਾਰ ਮੇਹਰ ਸਿੰਘ ਤਲਵੰਡੀ।
ਓਕੇ।